ਪੇਂਡੂ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਸਵਾਗਤ ਕਰਦਾ ਸਾਡੇ ਚੈਨਲ Pendu Culture ਤੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਅਸੀਂ ਪਹੁੰਚੇ ਹਾਂ ਪਿੰਡ ਬਰੇ, ਮਿਲਾਉਣੇ ਆ ਬਾਈ ਕੁਲਵੰਤ ਸਿੰਘ ਜੀ ਨਾਲ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਹੀ ਬਹੁਤ ਬਹੁਤ ਸਵਾਗਤ ਆ ਸਾਡੇ ਬਹੁਤ ਨਿੱਘੇ ਸੱਦੇ ਤੁਸੀਂ ਪਹੁੰਚੇ ਸਾਡੇ ਘਰ।
ਧੰਨਵਾਦ ਬਾਈ ਜੀ। ਸਭ ਤੋਂ ਪਹਿਲਾਂ ਤਾਂ ਬਾਈ ਸਾਨੂੰ ਆਪਣੇ ਬੱਚੇ ਬਾਰੇ ਦੱਸੋ ਵੀ ਇਹਦੀ ਹਾਈਟ ਕਿੰਨੀ ਹੈਗੀ ਤੇ ਕੱਦ ਕਾਠ ਕਿੰਨਾ ਹੈਗਾ ਇਹਦਾ ਤੇ ਕਿਹੜੀ ਲਾਈਨ ਦਾ ਬੱਚਾ ਹੈਗਾ, ਪਿਤਾ ਵਾਲੇ ਪਾਸਿਓਂ ਕਿਹੜੀ ਲਾਈਨ ਹੈ ਤੇ ਮਾਤਾ ਵਾਲੇ ਪਾਸਿਓਂ ਕਿਹੜੀ ਲਾਈਨ?
ਬਾਈ, ਇਹ ਜਿਹੜੇ ਬਾਈ ਬਿੰਦਰ ਕੋਲੇ ਆ,
ਹਾਂਜੀ।
ਨਰਸਿੰਮਾ ਘੋੜੇ ਦਾ ਬੱਚਾ, ਚੱਕ ਰੋਹੀਆਂ ਵਾਲੇ ਬਾਈ ਬਿੰਦਰ ਕੋਲੇ ਆ।
ਜੀ। ਜੀ ਜੀ।
ਫੱਟੀ ਵਾਲੀ ਬਾਈ ਦੀ 65 ਪਲੱਸ ਹਾਈਟ ਹੈ।
ਜੀ।
ਫੱਟੀ ਵਾਲੀ ਕੋਈ ਵੀ ਬਾਈ ਆ ਕੇ ਮਿਣ ਸਕਦਾ।
ਮਿਲ ਸਕਦਾ ਪਹਿਲਾਂ।
ਹਾਂ ਬਾਈ, ਜੋ ਬਾਈ ਕਹਾਂਗੇ, ਮਤਲਬ ਉਹ ਨਹੀਂ ਹੈਗਾ ਵੀ ਆ ਕੇ 64 ਹੋ ਜੂਗੀ, 64.5, ਵੀ ਫੱਟੀ ਵਾਲੀ 65 ਪਲੱਸ ਹਾਈਟ ਹੈ।
ਜੀ। ਜੀ। ਹੂੰ ਹੂੰ ਹੂੰ। ਜੀ।
ਹਾਂ, ਬਾਕੀ ਬੱਚੇ 'ਚ ਗੁਲਾਬੀ ਬਾਂਹ ਬਹੁਤ ਆ, ਕੰਨ ਕਨੌਤੀ ਪਿੱਠ ਪੁੜੇ ਦਾ ਬਹੁਤ ਚੰਗਾ ਗਾ, ਬਹੁਤ ਸੋਹਣਾ ਗਾ, ਸ਼ੋਅ ਕੁਆਲਿਟੀ ਜਾਨਵਰ ਆ ਬਈ।
ਹੂੰ ਹੂੰ। ਜੀ। ਬਹੁਤ ਸੋਹਣਾ ਬੱਚਾ ਹੈਗਾ। ਹੂੰ ਹੂੰ। ਹੂੰ ਹੂੰ। ਬੋਲਦੀ ਹੈ ਕੁਆਲਿਟੀ, ਬੋਲਦੀ ਹੈ ਘੋੜੇ ਦੀ।
ਹਾਂ ਹਾਂ, ਦੱਸਦਾ ਬਈ, ਹਾਂ ਹਾਂ ਹਾਂ, ਦੱਸਦਾ ਬਈ।
ਹਾਂ ਹਾਂ ਹਾਂ। ਇਸ ਤੋਂ ਬਾਅਦ ਬਾਈ ਇੱਕ ਸਾਨੂੰ ਹੋਰ ਦੱਸੋ ਵੀ ਇਹਦੀ ਉਮਰ ਕਿੰਨੀ ਹੈ ਇਸ ਟਾਈਮ?
ਉਮਰ ਇਹਦੀ 4.5 ਸਾਲ ਦੀ ਉਮਰ ਆ ਬਈ।
ਅੱਛਾ, 4.5 ਸਾਲ ਦੀ ਇਸ ਟਾਈਮ ਇਹਦੀ ਉਮਰ ਹੈਗੀ ਹੈ।
ਹਾਂ ਹਾਂ ਹਾਂ, ਮਹੀਨਾ ਉੱਤੇ ਹੋ ਸਕਦਾ, ਹਾਂ ਇੱਧਰ ਉੱਧਰ ਹੋ ਸਕਦਾ, 4.5 ਸਾਲ ਦੀ ਉਮਰ।
ਮਹੀਨਾ ਦੋ ਮਹੀਨੇ ਇੱਧਰ ਉੱਧਰ ਹੋ ਸਕਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਤੱਕ ਕਿੰਨੇ ਰਿਜ਼ਲਟ ਆ ਗਏ ਬਾਈ ਇਹਦੇ?
ਚਾਰ ਰਿਜ਼ਲਟ ਆ ਗਏ ਵੀਰੇ।
ਅੱਛਾ।
ਹਾਂ, ਤਿੰਨ ਤਾਂ ਇਹਨੇ ਚੰਬੀਆਂ ਤੇ, ਚੰਬੀਆਂ ਘੋੜੀਆਂ ਤੇ ਨੁਕਰੀਆਂ ਬੱਚੀਆਂ ਆਈਆਂ ਨੇ।
ਹੂੰ ਹੂੰ। ਹੂੰ ਹੂੰ।
ਇਹਦੀ ਇੱਕ ਖਾਸੀਅਤ ਆ ਵੀਰੇ, ਬਸ਼ੇਰੀਆਂ ਆਈਆਂ ਨੇ ਜਾਨੀ ਆਪਣੇ ਤੱਕ ਆਈਆਂ ਨੇ ਚਾਰੇ, ਚਾਰੋਂ ਬਸ਼ੇਰੀਆਂ ਨੇ, ਸ਼ੋਅ ਕੁਆਲਿਟੀ ਬੱਚੀਆਂ ਆਈਆਂ ਨੇ।
ਹੂੰ ਹੂੰ। ਜੀ। ਅੱਛਾ।
ਹਾਂ
ਅੱਛਾ ਬਾਈ, ਇੱਕ ਗੱਲ ਹੋਰ ਦੱਸੋ ਵੀ ਸਪੌਟਲੈਸ ਬੱਚਾ ਇਹ ਜਮਾ,
ਹਾਂ, ਬਿਲਕੁਲ ਸਪੋਰਟਲੈਸ
ਤੇ ਜਿਹੜੇ ਰਿਜ਼ਲਟ ਆ ਰਹੇ ਨੇ ਉਹ ਵੀ ਸਪੌਟਲੈਸ ਨੇ?
ਉਹ ਬਿਲਕੁਲ ਵਧੀਆ ਨੇ, ਚੰਬੀਆਂ ਦੇ ਬਹੁਤ ਵਧੀਆ ਰਿਜ਼ਲਟ ਆਏ ਨੇ ਵੀਰੇ।
ਅੱਛਾ, ਚੰਮੀਆਂ ਦੇ ਵੀ ਨੁਕਰੇ ਆਏ ਨੇ, ਮਤਲਬ ਨੁਕਰੀਆਂ ਬੱਚੀਆਂ ਆਈਆਂ ਨੇ ਚੰਮੀਆਂ ਤੇ ਵੀ।
ਹਾਂ ਹਾਂ ਬਾਈ, ਹਾਂ ਵਧੀਆ, ਬਹੁਤ ਵਧੀਆ ਸ਼ੋਅ ਕੁਆਲਿਟੀ ਬੱਚੀਆਂ ਆਈਆਂ ਨੇ ਵੀਰੇ।
ਅੱਛਾ, ਹੁਣ ਤੱਕ ਕਿੰਨੀਆਂ ਘੋੜੀਆਂ ਤੇ ਛੱਡ ਚੁੱਕੇ ਹੋ ਬਾਈ ਇਹਨੂੰ?
ਹੁਣ ਤੱਕ ਵੀਰੇ ਚਾਰ ਰਿਜ਼ਲਟ ਆ ਗਏ ਤੇ 13 ਘੋੜੀਆਂ ਤੋਂ ਗੱਭਣ ਨੇ।
ਅੱਛਾ, 13 ਘੋੜੀਆਂ ਗੱਭਣ ਨੇ, ਟੋਟਲ 17 ਤੇ ਛੱਡ ਚੁੱਕੇ ਹੋ ਤੁਸੀਂ, 4 ਦੇ ਰਿਜ਼ਲਟ ਆ ਗਏ ਆਪਣੇ ਕੋਲ।
ਹਾਂ, 13 ਘੋੜੀ ਛੱਡਿਆ। ਹਾਂ ਹਾਂ ਬਾਈ, ਹਾਂ ਹਾਂ ਬਾਈ,
ਅੱਛਾ, ਇਹਦਾ ਜਿਵੇਂ ਤੁਸੀਂ ਕਹਿੰਦੇ ਹੋ ਬਾਈ ਇੱਕ ਬੱਚੀ ਨੀਲੇ ਰੰਗ ਦੀ ਆਈ ਆ, ਉਹ ਆਪਣੇ ਕੋਲ ਹੀ ਹੈ ਇੱਥੇ?
ਹਾਂ ਉਹ ਆਪਣੇ ਕੋਲ ਹੀ ਆ ਬਾਈ।
ਅੱਛਾ, ਉਹ ਕਿਹੜੀ ਘੋੜੀ ਤੋਂ ਆਈ ਆ ਬਾਈ?
ਉਹ ਵੀਰੇ ਕਾਲੀ ਘੋੜੀ ਸੀ ਆਪਣੀ।
ਕਾਲੀ ਘੋੜੀ ਸੀ ਆਪਣੇ ਕੋਲੇ ਆਪਦੀ, ਉਦੋਂ ਨੀਲੇ ਰੰਗ ਦੀ ਮਤਲਬ ਬਸ਼ੇਰੀ ਆਈ ਹੈ ਇਹਦੀ ਹੈ।
ਹਾਂ ਹਾਂ ਹਾਂ, ਬਹੁਤ ਵਧੀਆ ਬੱਚੀ ਆਈ ਆ, ਕੰਨ ਕਨੌਤੀ, ਬਾਕੀ ਨੈਕ ਨੁੱਕ ਦੀ ਬਹੁਤ ਵਧੀਆ ਗਈ, ਸ਼ੋਅ ਕੁਆਲਿਟੀ ਬੱਚੀ ਆ ਮਤਲਬ।
ਹੂੰ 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 ਹੂੰ। ਜੀ,
ਹਾਂ, ਬਹੁਤ ਵਧੀਆ ਆਈ ਹੈ।
ਠੀਕ ਹੈ ਬਾਈ। ਅੱਛਾ ਬਾਈ, ਇੱਕ ਗੱਲ ਹੋਰ ਦੱਸੋ ਵੀ ਹੁਣ ਇਹਦੀ ਫੀਸ ਕਿੰਨੀ ਰੱਖੀ ਹੋਈ ਆ ਆਪਾਂ?
ਫੀਸ ਇਹਦੀ ਵੀਰੇ 15,000 ਰੁਪਏ ਰੱਖੀ ਆਪਾਂ।
ਜੀ।
ਬਾਕੀ ਇਹੋ ਜਿਹੀ ਕੋਈ ਗੱਲ ਨਹੀਂ, ਜੇ ਕੋਈ ਬੰਦਾ ਆਪਣੇ ਕੋਲੇ ਆਉਂਦਾ, ਸ਼ੌਂਕ ਹੁੰਦਾ ਕਈ ਵਾਰ ਬੰਦਿਆਂ ਨੂੰ, ਪੈਸੇ ਉਹਨੇ ਨਹੀਂ ਦੇ ਸਕਦਾ, ਆਪਾਂ ਕੋਈ ਗੱਲ ਨਹੀਂ, ਮੌਕੇ ਥੋੜਾ ਬਹੁਤਾ ਮਾਣ ਤਾਣ ਕਰ ਦਾਂਗੇ, ਨਾਰਾਜ਼ ਕਰਕੇ ਨਹੀਂ ਮੋੜਦੇ ਆਪਾਂ ਕਿਸੇ ਨੂੰ।
ਹੂੰ ਹੂੰ। ਹੂੰ। ਕੋਈ ਮਾੜੀ ਮੋਟੀ 19 21 ਹੋ ਜਾਊਗੀ, ਜੇ ਕੋਈ ਮੰਨ ਲਓ ਗਰੀਬ ਘਰ ਦਾ ਬੰਦਾ ਸ਼ੌਂਕ ਪਾਲਦਾ, ਕੋਈ ਮਾੜਾ ਮੋਟਾ ਆ ਕੇ ਘੋੜੀ ਲਿਆਉਣਾ ਚਾਹੁੰਦਾ ਇੱਥੇ, ਤਾਂ ਆ ਕੇ ਤੁਹਾਡੇ ਨਾਲ ਸੰਪਰਕ ਕਰ ਸਕਦਾ ਹੈ ਨਾ।
ਹਾਂ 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 ਬਾਈ।
ਅੱਛਾ ਬਾਈ, ਇੱਕ ਸਾਨੂੰ ਜਾਂਦੇ ਹੋਏ ਆਪਣਾ ਮੋਬਾਈਲ ਨੰਬਰ ਤੇ ਐਡਰੈਸ ਦੁਬਾਰੇ ਜ਼ਰੂਰ ਬੋਲ ਦਿਓ ਵੀ ਆਪਾਂ ਕਿਹੜੀ ਜਗ੍ਹਾ ਖੜੇ ਆ।
ਤੇ ਆਪਣਾ ਨਾਮ ਵੀਰੇ ਕੁਲਵੰਤ ਸਿੰਘ, ਪਿੰਡ ਬਰੇ ਸਾਹਿਬ ਆ ਵੀਰੇ।
ਜੀ। ਜੀ।
ਤੇ ਮਾਨਸਾ ਤੋਂ ਵੀਰੇ ਪੈ ਜਾਂਦਾ 15 ਕਿਲੋਮੀਟਰ, ਬੁਢਲਾਡੇ ਤੋਂ 5 ਕਿਲੋਮੀਟਰ ਪੈਂਦਾ।
ਜੀ। ਜੀ।
ਬਾਕੀ ਆਪਣਾ ਪਿੰਡ ਬਰੇ ਸਾਹਿਬ ਇਤਿਹਾਸਕ ਪਿੰਡ ਆ ਬਾਈ ਜੀ।
ਜੀ ਜੀ।
ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਇੱਥੇ ਆਪਣੇ ਬਰੇ ਸਾਹਿਬ 4 ਮਹੀਨੇ ਰਹੇ ਨੇ ਜੀ।
ਜੀ ਜੀ।
ਹਾਂਜੀ।
ਅੱਛਾ ਬਾਈ, ਮੋਬਾਈਲ ਨੰਬਰ ਜ਼ਰੂਰ ਬੋਲ ਦਿਓ।
ਮੋਬਾਈਲ ਨੰਬਰ ਵੀਰੇ ਆਪਣਾ ਹੈਗਾ 8264582359, 8264582359।
82 ਜੀ।
ਇੱਕ ਹੈਗਾ ਵੀਰੇ 9816924393।
ਜੀ। 9816924393।
ਹਾਂਜੀ ਬਾਈ।
ਅੱਛਾ ਬਾਈ, ਜਿਵੇਂ ਕੋਈ ਭਰਾ ਆਪਣੇ ਕੋਲੇ ਆਉਣਾ ਚਾਹੁੰਦਾ ਹੈ ਤਾਂ ਤੁਸੀਂ 24 ਘੰਟੇ ਅਵੇਲੇਬਲ ਹੋ ਇੱਥੇ?
ਹਾਂਜੀ ਬਾਈ, ਕਦੋਂ ਵੀ ਫੋਨ ਕਰਕੇ ਆ ਸਕਦਾ। ਕਈ ਵਾਰ ਇੱਧਰ ਉੱਧਰ ਗਏ ਹੁੰਦੇ ਤਾਂ ਇੱਥੇ ਹੀ ਹੁੰਦੇ ਆ।
ਅੱਛਾ। ਜੀ ਜੀ।
ਹਾਂਜੀ ਬਾਈ।
ਅੱਛਾ, ਜਿਵੇਂ ਕੋਈ ਬਾਈ ਦੂਰੋਂ ਘੋੜੀ ਲੈ ਕੇ ਆਉਂਦਾ ਬੰਦਾ ਹਨਾ, ਉਹਦੇ ਰਿਹਾਇਸ਼ ਦਾ ਪ੍ਰਬੰਧ ਹੈ ਆਪਣੇ ਕੋਲੇ?
ਹਾਂਜੀ ਵੀਰੇ, ਸਭ ਕੁਛ ਆ, ਸਭ ਕੁਛ ਮਿਲੂ ਰਹਿਣ ਲਈ, ਕੋਈ ਰੋਟੀ ਪਾਣੀ ਦੀ ਕੋਈ ਦਿੱਕਤ ਨਹੀਂ।
ਹੂੰ। ਅੱਛਾ।
ਬਾਕੀ ਵੀ ਘੋੜੀ ਵੀ ਆਪਾਂ ਮਤਲਬ ਗੱਭਣ ਕਰਾਉਣ ਤੱਕ ਲਵਾਂਗੇ, ਘੋੜੀ ਅੰਦਰ ਦੀ ਸਾਫ਼ ਹੋਵੇ।
ਜੀ ਜੀ।
ਹਾਂ, ਆਪਾਂ ਐ ਨਹੀਂ ਵੀ ਇੱਕ ਜੰਪ ਦੇਵਾਂਗੇ, ਵੀ ਗੱਭਣ ਕਰਾਉਣ ਤੱਕ ਆਪਾਂ ਉਹ ਕਰਾਂਗੇ।
ਠੀਕ ਹੈ। ਹੂੰ ਹੂੰ ਹੂੰ। ਅੱਛਾ, ਬਾਈ ਚਾਂਸ ਬਾਈ ਜੇ ਚੈੱਕ ਪਾਸ ਨਹੀਂ ਹੁੰਦੀ ਕਈ ਵਾਰੀ, ਖੁਦਾ ਨਾ ਖਾਸਤਾ ਕਈ ਵਾਰੀ ਦੇਖੋ ਹੋ ਜਾਂਦੀ ਹੈ ਗੱਲ ਹਨਾ, ਤਾਂ ਫਿਰ ਦੁਬਾਰਾ?
ਹਾਂ, ਠੀਕ ਹੈ। ਹਾਂ ਬਈ, ਦੁਬਾਰੇ ਜੰਪ ਦੇਵਾਂਗੇ, ਇਹੀ ਕੋਈ ਗੱਲ ਨਹੀਂ, ਦੁਬਾਰੇ ਛੱਡਾਂਗੇ ਆਪਾਂ।
ਅੱਛਾ, ਠੀਕ ਹੈ।
ਹਾਂਜੀ
ਬੰਦਾ ਤੁਹਾਡੇ ਨਾਲ ਸੰਪਰਕ ਕਰ ਲੇ ਤਾਂ ਤੁਸੀਂ ਦੁਬਾਰਾ ਵੀ ਛੱਡ ਦਿਓ।
ਹਾਂਜੀ,
ਅੱਛਾ ਬਾਈ, ਤੁਸੀਂ ਸਾਨੂੰ ਇੰਨਾ ਕੁ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ, ਧੰਨਵਾਦ ਜੀ ਤੁਹਾਡਾ।